ਜੈ ਪੜਨਾ, ਜੈ ਕਰ ਕੀਰਤ ਆਖੀਐ। ਅੱਗੇ ਪੜੋ, ਧਿਆਨ ਰੱਖੋ।
ਜੈ ਕਰ ਜੈ ਕਰ ਕੀਰਤ ਆਖੀਐ ਕਰਤੇ ਕਾ ਹੋਇ ਵਿਚਾਰੋ।
ਕਰਤੇ ਕਾ।
ਕਰਤੇ ਕਾ ਹੋਇ ਵਿਚਾਰੋ। ਤਿਤ ਕਰ ਗਾਵੋ ਸੋਹਿਲਾ ਸਿਮਰਹੁ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ।
ਬਾਕੀ ਕੰਨਾਂ ਨਾਲ ਸੁਣੋ, ਅੱਖਾਂ ਖੋਲ ਲਓ, ਕੰਨਾਂ ਨਾਲ ਸੁਣੋ।
ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ। ਤੇਰੇ ਦਾਨੈ ਕੀਮਤ ਨਾ ਪਵੈ ਤਿਸ ਦਾਤੇ ਕਵਣ ਸੋ ਮਾਰ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਦੇਹ ਸੱਜਣ ਅਸੀਸੜੀਆਂ।
ਨਹੀਂ, ਦੇਹੋ ਸੱਜਣ, ਇੱਥੇ ਦੇਹੋ ਪੜ੍ਹਨਾ ਸਤ ਇਹ ਨਾ ਸਤਿਕਾਰ ਵਜੋਂ ਇੱਥੇ ਲਾਉ, ਇਸ ਕਰਕੇ ਔਂਕੜ ਲਾਉਣੀ। ਦੇਹੋ ਸੱਜਣ, ਅੱਗੇ ਕੀ?
ਦੇਹੋ ਸੱਜਣ ਅਸੀਸੜੀਆਂ।
ਅਸਸੜੀਆਂ ਨਿਗੀਆਂ, ਆ ਆਸੀਸੜੀਆਂ। ਆਸੀਸ ਨਹੀਂ ਹੁੰਦੀ, ਆਸੀਸ ਲਫ਼ਜ਼ ਆ ਅਸਲ ਵਿੱਚ। ਨਹੀਂ, ਧਿਆਨ ਦੇਵੋ, ਨਹੀਂ ਪਤਾ, ਆਸੀਸ ਲਫ਼ਜ਼ ਆ, ਉਹਦੇ ਨਾਲ ਰਾੜਾ ਲੱਗਾ ਹੋਇਆ, ਆਸੀਸੜੀਆਂ। ਆਸੀਸ ਨਹੀਂ ਹੁੰਦੀ ਵੀ ਆਸੀਸ ਦੇਵੋ, ਉਹ ਚੀਜ਼ ਆ। ਦੇਹੋ ਕੀ ਲਿਖਿਆ?
ਸੱਜਣ
ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ।
ਸਾਹਿਬ ਸਿਉ ਮੇਲ।
ਚਲੋ।
ਕਰ ਕਰ ਇਹੋ ਪਹੁੰਚਾ ਸਦੜੇ ਨਿਤ ਭਵਨ।
ਹੂੰ ਸੱਦੜੇ।
ਸਦੜੇ ਨਿਤ ਭਵਨ।
ਹਾਂ,
ਸੱਜਣਹਾਰਾ ਸਿਮਰੀਐ।
ਇਹਨੂੰ ਭਾਰਾ ਕਰਕੇ ਬੋਲਣਾ, ਸੱਦਣ ਹਾਰਾ। ਜੇ ਕਿਸੇ ਨੂੰ ਸੱਦਣਾ ਨਾ ਤੇ ਅਧਕ ਲੱਗਦਾ, ਸੱਦਣ ਹਾਰਾ।
ਸੱਜਣਹਾਰਾ ਸਿਮਰੀਐ ਨਾਨਕ ਸੇ ਦੇਹ ਆਵੰਨ।
ਹੂੰ ਚਲੋ ਅੱਗੇ।
ਰਾਗ ਆਸਾ ਮਹੱਲਾ ਪਹਿਲਾ।
ਇਹ ਕੁੜੀ ਰਾਗ ਆਸਾ, ਉਹਨੂੰ ਵੱਖਰਾ ਕਰਨਾ। ਚਲੋ।
ਰਾਗ ਆਸਾ ਮਹੱਲਾ ਪਹਿਲਾ। ਛੇ ਕਰ ਛੇ ਗੁਰ ਛੇ ਉਪਦੇਸ, ਗੁਰ ਏਕੋ ਵੇਸ ਅਨੇਕ।
ਗੁਰ।
ਬਾਬਾ ਜੈ ਕਰ
ਬਾਬਾ ਤੇ ਰੁਕਣਾ, ਜਿੱਥੇ ਬਾਬਾ ਆਵੇ ਲਫ਼ਜ਼ ਉੱਥੇ ਵਿਸਰਾਮ ਆ। ਬਾਬਾ, ਹਾਂਜੀ ਅੱਗੇ।
ਬਾਬਾ ਜੈ ਕਰ
ਜੈ ਕਰ, ਇੱਥੇ ਫਿਰ ਬਿੰਦੀ ਲਾਓ, ਜੈ ਕਰ।
ਜੈ ਕਰ ਕਰਤੇ ਕੀਰਤ ਹੋਏ, ਸੋ ਕਰ ਰਾਗ ਵਡਾਈ ਤੋਏ।
ਹਾਂ,
ਰਹਾਉ। ਜਿਸਿਓ ਜਸਿਆ ਘੜੀਆਂ ਜਿਸਵੇ ਜਸਿਆ ਘੜੀਆਂ
ਵਿਸਵੇ ਚਸਿਆਂ, ਬਿੰਦੀ ਲਾ ਕੇ ਬਹੁ ਵਚਨ।
ਜਸਿਆ ਘੜੀਆਂ
ਘੜੀਆਂ, ਪਹਿਰਾਂ।
ਪਹਿਰਾਂ ਥਿਤੀ ਵਾਰੀ
ਥਿੱਤੀ, ਥਿੱਤੀ ਵਾਰੀ, ਇਹ ਵਾ ਥਿੱਤਾਂ ਪੰਦਰਾਂ ਥਿੱਤਾਂ ਹੁੰਦੀਆਂ ਨੇ, ਬਹੁ ਵਚਨ ਸੱਤ ਵਾਰ ਹੁੰਦੇ ਨੇ।
ਥਿਤੀ ਵਾਰੀ
ਹੈਂ, ਸੱਤ ਵਾਰ ਵਾਰੀ। ਚਲੋ।
ਮਾਹੁ ਹੋਆ
ਮਾਹ, ਮਾਹ ਮਹੀਨਾ। ਹਾਂਜੀ,
ਹੋਆ ਸੂਰਜ ਏਕੋ ਰੁੱਤ ਅਨੇਕ। ਨਾਨਕ ਕਰਤੇ ਕੇ ਕੇਤੇ ਵੇਸ।
ਚੱਲ ਕੁੜੀ।
ਰਾਗ ਧਨਾਸਰੀ ਮਹੱਲਾ ਪਹਿਲਾ।
ਵਿਸਰਾਮ ਲਾ ਕੇ ਰਾਗ ਧਨਾਸਰੀ। ਇਹ ਸ਼ਬਦ ਔਖਾ, ਥੋੜਾ ਧਿਆਨ ਨਾਲ ਪੜ੍ਹਨਾ, ਵਿਸਰਾਮ ਲਾਉਣੇ ਆ ਸਾਰੇ, ਧਿਆਨ ਦਿਓ ਇਸ ਸ਼ਬਦ ਦੇ ਵਿੱਚ। ਇਹ ਸ਼ਬਦ ਔਖਾ ਤੇ ਵਿਸਰਾਮ ਲਾਉਣਾ, ਜੇ ਨਹੀਂ ਯਾਦ ਰਹੂਗਾ ਤੇ ਫਿਰ ਫਿਰ ਹੋ ਜਾਊਗਾ। ਚਲੋ।
ਰਾਗ ਧਨਾਸਰੀ ਮਹੱਲਾ ਪਹਿਲਾ।
ਗਗਨ ਮੈ ਥਾਲ ਰਵ ਚੰਦ ਦੀਪ।
ਇਹ ਜਿਹੜਾ ਮੈਂ ਵਾ, ਇਹਨੂੰ ਬਿੰਦੀ ਨਹੀਂ ਲਾਉਣੀ, ਤੇ ਇਹ ਮੈਂ ਜਿਹੜਾ ਬਿੰਦੀ ਤੋਂ ਬਗੈਰ ਆ, ਜਿਵੇਂ ਇਹਦਾ ਅਰਥ ਵਾ ਵਿੱਚ ਮਈ, ਤੇ ਇਹਦਾ ਅਰਥ ਵਾ ਮੈਂ ਨਹੀਂ ਆ ਵਿੱਚ। ਗਗਨ ਮੈਂ ਥਾਲ, ਗਗਨ ਹੁੰਦਾ ਆਕਾਸ਼, ਤੇ ਆਕਾਸ਼ ਇੱਕ ਥਾਲ ਆ, ਤੇ ਅੱਗੇ ਉਹਦੇ ਵਿੱਚ ਤਾਰੇ ਜਿਹੜੇ ਨੇ ਸਮਝ ਲਓ ਮੋਤੀ ਨੇ। ਚਲੋ ਅੱਗੇ ਪੜ੍ਹੋ।
ਗਗਨ ਮੈ ਥਾਲ ਰਵ ਚੰਦ ਦੀਪਕ ਬਨੇ।
ਹਾਂ,
ਤਾਰਕਾ ਮੰਡਲ ਜਨਕ ਮੋਤੀ। ਧੂਪ ਮਲੇ ਅਨਲੋ ਪਵਨ ਚਵਰੋ ਕਰੇ।
ਵਿਸਰਾਮ ਲਾਉਣਾ। ਧੂਪ ਮਨ ਅਨ ਲੋ
ਧੂਪ ਮਨ ਅਨਲੋ
ਪਵਨ ਚੌਰੋ ਕਰੈ। ਚਲੋ।
ਪਵਨ ਚਵਰੋ ਕਰੇ।
ਹਾਂ,
ਸਰਲ ਬਨ ਰਾਏ ਫੁਲੰਤ ਜੋਤੀ।
ਫੱਫੇ ਨੂੰ ਦੋ ਨੇ ਫੂਲੰਤ ਜੋਤੀ। ਹਿੰਦੀ ਪੰਜਾਬੀ ਵਿੱਚ ਫੁੱਲ ਹੁੰਦਾ ਵਾ, ਹਿੰਦੀ ਵਿੱਚ ਫੂਲ ਹੁੰਦਾ, ਹੱਸੀ ਦਾ ਨਹੀਂ ਹੁੰਦਾ।
ਫੂਲ
ਫੂਲੰਤ, ਉਹ ਜਿਹੜੀ ਟਿੱਪੀ ਆ ਉਹ ਅਦਕ ਦਾ ਕੰਮ ਦਿੰਦੀ ਆ। ਫੂਲੰਤ ਜੋਤੀ।
ਫੂਲੰਤ ਜੋਤੀ।
ਚਲੋ ਧਿਆਨ ਰੱਖੋ ਵਿੱਚ।
ਸਹਿਸਨੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਾਜੰਤ ਭੇਰੀ। ਰਹਾਉ।
ਹਾਂ, ਸਹਿਸ, ਸਹਿਸ ਦਾ ਭਾਵ ਹੁੰਦਾ ਹਜ਼ਾਰ।
ਸਹਸ ਤਵ ਨੈਣ
ਸਹਿਸ, ਵਿਸਰਾਮ ਨੋਟ ਕਰੋ। ਸਹਿਸ
ਸਹਸ ਤਵ ਨੈਣ
ਨੈਣ ਤੇ ਰੁਕਣਾ, ਠੀਕ ਆ। ਅੱਗੇ।
ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ।
ਹਾਂਜੀ
ਸਹਸ ਮੂਰਤ ਨਨਾ ਏਕ ਤੋਹੀ।
ਹਾਂਜੀ।
ਸਹਸ ਪਦ ਬਿਮਲ।
ਸਹਿਸ ਪਦ ਬਿਮਲ, ਬਿਮਲ ਲਫ਼ਜ਼ ਨੀਗਾ ਕੋਈ। ਮਲ ਹੁੰਦਾ ਵਾ ਮੈਲ, ਤੇ ਮੈਲ ਦੇ ਨਾਲ ਹੈ ਪਿਛੇਤਰ ਬੇਮਲ ਨਾ, ਬੇਮਲ ਭਾਵ ਅਗੇਤਰ ਆ, ਮਲ ਦੇ ਨਾਲ ਬੱਬਾ ਲੱਗਾ। ਇਹਨੂੰ ਬਿਮਲ ਨਹੀਂ ਪੜ੍ਹਨਾ। ਬਿਮਲ ਕਿਸੇ ਦਾ ਨਾਂ ਹੋ ਸਕਦਾ ਜਾਂ ਹੋਰ ਕੋਈ। ਬੇਮਲ, ਮਲ ਤੋਂ ਰਹਿਤ। ਸਹਿਸ ਪਦ, ਪਦ ਦਾ ਭਾਵ ਹੈ ਪੈਰ। ਇਹ ਪਰਮਾਤਮਾ ਦੇ ਜਿਹੜੇ ਪੈਰ ਵਾ ਪਵਿੱਤਰ ਆ। ਸਹਿਸ ਭਾਵ ਹਜ਼ਾਰਾਂ ਪਰਮਾਤਮਾ ਦੇ ਪੈਰ ਨੇ। ਜਿੰਨੇ ਸਾਡੇ ਪੈਰ ਆ ਜਾਂ ਜੀਵ ਜੰਤੂ ਦੇ, ਉਹਦੇ ਪੈਰ ਨੇ। ਇਹ ਤੇਰੇ ਪੈਰ ਨੇ ਤੇ ਪਵਿੱਤਰ ਨੇ। ਇਹਨੂੰ ਬੇਮਲ ਕਰਕੇ ਪੜ੍ਹਨਾ। ਸਹਿਜ ਪਦ ਬਿਮਲ। ਅੱਗੇ
ਨਨ ਏਕ ਪਦ ਗੰਧ ਬਿਨ। ਸਹਸ ਤਵ
ਨਹੀਂ, ਨਨ ਏਕ ਪਦ, ਇੱਥੇ ਇੱਥੇ ਰੁਕਣਾ।
ਗੰਧ
ਫਿਰ ਕੋਈ ਗੱਲ ਨਹੀਂ ਨਾ, ਪਰ ਪਾਪ ਤੇਰੇ ਸਾਰੇ ਪੈਰ ਨੇ, ਤੇਰਾ ਕੋਈ ਪੈਰ ਨਹੀਂ, ਤੇਰਾ ਕੋਈ ਸਰੂਪ ਨਹੀਂ। ਅੱਗੇ ਅਜੇ ਗੰਧ ਬਿਨ, ਇੱਥੇ ਰੁਕਣਾ। ਫਿਰ ਗੰਧ ਬਿਨ, ਗੰਧ,
ਗੰਧ ਬਿਨ। ਸਹਸ ਤਵ ਗੰਧ ਜੁਗ ਚਲਤ ਮੋਹੀ।
ਹਾਂ, ਗੰਧ ਦਾ ਭਾਵ ਆ ਨੱਕ।
ਸਭ ਮਹਿ
ਤੇਰਾ ਨੱਕ ਕੋਈ ਨਹੀਂ, ਹਜ਼ਾਰਾਂ ਤੇਰੇ ਨੱਕ ਨੇ। ਚਲੋ ਅੱਗੇ।
ਸਭ ਮਹਿ ਜੋਤ ਜੋਤ ਹੈ ਸੋਈ।
ਸੋਈ ਆ, ਹਾਂ,
ਸੋਇ। ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤਿ ਪ੍ਰਗਟ ਹੋਏ। ਜੋ ਤਿਸ ਭਾਵੈ ਸੋ ਆਰਤੀ ਹੋਏ। ਹਰਿ ਚਰਨ ਕਮਲ ਕਵਲ ਮਕਰੰਦ ਲੋਭਿਤ ਲੋਭਿਤ ਲੋਭਿਤ।
ਪਿੱਛੇ ਨਹੀਂ ਵੇਖਣਾ ਬਈ, ਧਿਆਨ ਨਾਲ ਪੜੋ, ਤੁਹਾਡੀ ਵਾਰੀ ਆਊਗੀ ਕੱਲ ਨੂੰ।
ਮਨੋ ਮਨੋ ਅਨਦਿਨ ਮੋਹਿ ਆਹਿ ਪਿਆਸਾ ਆਹੀ ਪਿਆਸਾ।
ਹਾਂ, ਆਹੀ। ਹਾਂ, ਹਿਲ।
ਕਿਰਪਾ ਜਲ ਦੇਹਿ ਨਾਨਕ ਸਾਰਿੰਗ ਕੋ, ਹੋ ਜਾਤੇ ਤੇਰੇ ਨਾਇ ਵਾਸਾ।
ਚਲੋ ਜੀ, ਚਲੋ ਭਈ ਤੁਸੀਂ ਸ਼ੁਰੂ ਕਰੋ।
ਰਾਗ ਗਉੜੀ ਪੂਰਬੀ ਮਹੱਲਾ ਚੌਥਾ।
ਸ਼ਾਬਾਸ਼, ਧਿਆਨ ਰੱਖੋ।
ਕਾਮ ਕਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ।
ਖੰਡਲ ਖੰਡਾ ਹੈ, ਖੰਡਾ ਚੰਗੀ ਤਰ੍ਹਾਂ ਖੜਕਾਉਣ ਵਾ, ਉੱਤੇ ਟਿੱਪੀ ਲਾ ਕੇ ਬੋਲਣਾ। ਚਲੋ।
ਖੰਡਲ ਖੰਡਾਹੇ।
ਹਾਂ,
ਪੂਰਬ ਲਿਖ ਲਿਖੇ ਗੁਰ ਪਾਇਆ, ਮਨ ਹਰਿ ਲਿਵ ਮੰਡਲ ਮੰਡਾਹੇ। ਕਰ ਸਾਧੂ ਅੰਜਲੀ
ਐ ਸ਼ਰਾਰਤ ਨਹੀਂ ਕਰੀਦੀ, ਅੱਗੇ ਰੱਖੋ।
ਕਰ ਡੰਡੌਤ ਬਹੁ ਵਡਾਹੇ। ਰਹਾਉ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਤਿਨ ਅੰਤਰ ਹਉਮੈ ਕੰਡਾਹੇ।
ਕੰਡਾ।
ਕੰਡਾਹੇ।
ਹਾਂ,
ਜਿਉ ਜਿਉ ਚਲੈ ਚੁਭੈ ਦੁਖ ਪਾਵਹਿ, ਜਮ
ਇਹਨੂੰ ਨਾ ਬਿੰਦੀ ਲਾਉਣੀ ਆ। ਹਾ ਹਾ ਲੱਗਾ ਹੋਇਆ, ਇਹ ਇੱਕ ਬਚਨ ਆ ਤੇ ਬਹੁ ਬਚਨ ਆ। ਵੇਖੋ, ਜੇ ਕਿਸੇ ਦੇ ਪੈਰ 'ਚ ਕੰਡਾ ਲੱਗੇ ਨਾ, ਜਿਉਂ ਜਿਉਂ ਚੱਲੇ, ਜਿਉਂ ਜਿਉਂ ਚੱਲਦੇ ਨੇ ਤੇ ਹੈਂ ਤੇ ਚੁਭੈ ਦਲਾਈਆਂ ਨੇ, ਉਹ ਕੰਡਾ ਚੁੱਭਦਾ। ਉਹ ਇੱਕ ਬਚਨ ਆ, ਕੰਡਾ ਇੱਕ ਬਚਨ ਆ, ਤੇ ਜਿਹੜੇ ਚੱਲਦੇ ਨੇ ਕਦਮ, ਹਾਂ, ਜਿੰਨੀ ਵਾਰਾਂ ਪੁੱਟ ਕੇ, ਉਹ ਬਹੁ ਵਚਨ ਹੈ। ਜਿਉਂ ਜਿਉਂ ਚੱਲੇ ਚੁਭੈ ਦੁੱਖ ਪਾਵੇਂ। ਚਲੋ ਅੱਗੇ।
ਜਿਉ ਜਿਉ ਚਲੈ ਚੁਭੈ ਦੁਖ ਪਾਵਹਿ, ਜਮ ਕਾਲ ਸਹਸ ਸਿਰ ਡੰਡਾਹੇ। ਹਰਿ ਜਨ ਹਰਿ ਹਰਿ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾਹੇ। ਅਬਿਨਾਸੀ ਪੁਰਖ ਪਾਇਆ ਪਰਮੇਸਰ, ਮੋਹ ਸੋਭ ਖੰਡ ਬ੍ਰਹਮੰਡਾਹੇ।
ਬ੍ਰਹਮੰਡਾਂ ਬਹੁ ਵਚਨ, ਬਿੰਦੀ ਲੱਗਣੀ ਆ, ਜਿੱਦਾਂ ਉਹ ਰਹਿ ਰਾਸਤ ਕੱਲ ਆਈ ਸੀ। ਹਾਂ, ਅੱਗੇ।
ਬ੍ਰਹਮੰਡਾਹੇ।
ਹਾਂ,
ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰਿ ਰਾਖ ਰਾਖ ਵਡ ਵਡਾਹੇ।
ਵੱਡਾ, ਵੱਡ ਵੱਡਾ ਹੈ।
ਵਡ ਵੱਡਾ
ਹਾਂ,
ਵਡ ਵੱਡਾਹੇ।
ਹੂੰ,
ਜਨ ਨਾਨਕ ਨਾਮ ਆਧਾਰ ਏਕ ਹੈ, ਹਰਿ ਨਾਮੇ ਹੀ ਸੁਖ ਮੰਡਾਹੇ।
ਹਾਂ, ਚਲੋ ਵੀ ਅੱਗੇ।
ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ।
ਔਰ ਵਿਸਰਾਮ ਲਾ ਕੇ ਵੀ ਕਾਕਾ।
ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ।
ਹੂੰ
ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ।
ਹੂੰ
ਇਹਾ ਹਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ।
ਅਉਧ ਕਟੈ ਦਿਨ ਰੈਣਾ ਰੇ।
ਦਿਨਸ ਰਹਿਣਾ ਰੇ। ਹਾਂ, ਕੋਈ ਨਹੀਂ, ਕੋਈ ਨਹੀਂ।
ਰੈਣਾ ਰੇ। ਮਨ ਗੁਰ ਮਿਲ ਕਾਜ।
ਮਨ ਤੇ ਰੁਕਣਾ, ਮਨ ਤੇ ਨੰਨਾ ਮੁਕਤਾ ਨਾ, ਮੁਕਤਾ ਹੀ ਆ ਨੰਨੇ ਨੂੰ ਕੋ। ਹਾਂ, ਮਨ ਤੇ ਰੁਕਣਾ। ਮਨ ਗੁਰਮਿਲ ਕਾਜ ਸਵਾਰੇ,
ਮਨ ਗੁਰ
ਗੁਰਮਿਲ।
ਗੁਰ ਮਿਲ ਕਾਜ ਸਵਾਰੇ। ਰਹਾਉ।
ਹੂੰ
ਇਹ ਸੰਸਾਰ ਬਿਕਾਰ ਸੰਸੈ ਮੈਂ ਕਰਿਓ
ਮੈਂ ਸੰਸੇ ਮੈਂ ਤੇ ਵਿਸਰਾਮ ਲਾਉਣਾ, ਸੰਸੇ ਮੈਂ ਤੇ ਵਿਸਰਾਮ ਲਾਉਣਾ। ਹੂੰ
ਕਰਿਓ ਬ੍ਰਹਮ ਗਿਆਨੀ ਜਿਸੈ ਜਗਾਏ ਪਿਆਵੈ ਇਹ ਰਸ।
ਠੀਕ ਆ। ਹਾਂ ਹਾਂ, ਪਿਆਵੇ ਨੀਗਾ, ਪਿਆਵੇ ਨੀਗਾ। ਕੁੜੀਏ ਕੀ ਲਿਖਿਆ ਭਲਾ? ਪੀ ਆਵੈ, ਬਿਹਾਰੀ ਆ। ਪਿਆਵੇ ਦਾ ਹੁੰਦਾ ਜੇ ਸਿਹਾਰੀ ਹੋਵੇ। ਚਲੋ।
ਪਿਆਵੈ ਇਹ ਰਸ।
ਹਾਂ, ਅਕਥ, ਇਹਨੂੰ ਅਕਥ ਨਹੀਂ ਪੜ੍ਹਨਾ, ਅਕਥ, ਅਕਥ।
ਕਥ
ਠੀਕ ਆ। ਐੜਾ ਜਿਹੜਾ ਅਗੇਤਰ ਆ।
ਕਥ ਕਥਾ ਤਿਨ ਜਾਣੀ।
ਹੂੰ ਹੂੰ
ਜਾ ਕੋ ਖਾਏ ਸੋਹੀ ਬਿਹਾਜਿਓ। ਹਰਿ ਗੁਰ ਤੇ ਮਨਿ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ। ਬਹੁਰ ਨ ਹੋਇ ਗੋ ਫੇਰਾ। ਅੰਤਰਜਾਮੀ ਪੁਰਖ ਵਿਧਾਤੈ ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹੈ ਸੁਖ ਮੰਗੈ।
ਇਹ ਹੈ,
ਹੈ ਇਹੈ ਸੁਖ ਮੰਗੈ।
ਇਹ ਹੈ ਸੁਖ ਮੰਗੈ ਮੋ ਕਉ।
ਮੋ ਕੋ ਕਰ ਸੰਤਨ ਕੀ ਧੂਰੇ।
ਹਾਂਜੀ, ਇੱਥੇ ਅਗਲਾ ਸਫਾ ਕੱਢੋ, ਅੱਗਾ ਅਗਲਾ ਆ ਗਿਆ। ਇੱਥੇ ਤੱਕ ਇਹ ਕਿੰਨਾ ਤੇਰਾਂ ਸਫੇ ਤੱਕ ਜਿਹੜੀ ਸਾਡੇ ਨਿਤਨੇਮ ਦੀ ਬਾਣੀ ਆ ਜਪਜੀ ਸਾਹਿਬ, ਤੇ ਅੱਠ ਸਫੇ ਤੱਕ, ਤੇ ਉਹ ਮੁੜ ਕੇ ਰਹਿਰਾਸ ਦੇ ਨੌ ਸ਼ਬਦ ਤੇ ਪੰਜ ਸ਼ਬਦ ਸੋਹਿਲੇ ਦੇ। ਠੀਕ ਆ, ਇਹ ਜਪ ਇਹ ਇਹ ਨਿਤਨੇਮ ਆ। ਅੱਗੇ ਰਾਗ ਸ਼ੁਰੂ ਹੁੰਦਾ, ਇੱਥੋਂ ਰਾਗ ਸ਼ੁਰੂ ਹੁੰਦਾ, ਰਾਗ ਸ੍ਰੀ ਰਾਗ। ਚਲੋ ਸ਼ੁਰੂ ਕਰੋ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸ੍ਰੀ ਰਾਗ ਮਹਲਾ ਪਹਿਲਾ। ਘਰ ਪਹਿਲਾ। ਮੋਤੀ ਤਾ ਮੰਦਰ ਉਤਰਹਿ ਰਤਨੀ ਤਾ ਹੋਹਿ ਜੜਾਉ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਮਤ ਦੇਖ ਭੂਲਾ ਵਿਸਰੈ ਤੇਰਾ ਚਿਤ ਨ ਆਵੈ ਨਾਉ।
ਪੂਲਾਂ ਪੂਲਾਂ ਆਪਣੇ ਆਪ ਨੂੰ ਕਿਹਾ। ਹਾਂ
ਹਰ ਬਿਨ ਜਿਉ ਜਲ ਬਲ ਜਾਉ।
ਆ ਜਿਉ ਨਹੀਂ, ਜੀਓ। ਜਿਉ ਹੁੰਦਾ ਜਿਵੇਂ, ਜੀਓ ਹੁੰਦਾ ਜਿੰਦ।
ਹਰ ਬਿਨ
ਹਰ ਬਿਨ ਜੀਓ ਜਲ ਬਲ ਜਾਉ। ਹਾਂ,
ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਰਹਾਉ। ਧਰਤੀ ਤਾ ਹੀਰੇ ਲਾਲ ਜੜਤੀ ਪਲੰਗ ਲਾਲ ਜੜਾ।
ਪਲੰਗ, ਪਲੰਗ ਘਰਾਂ ਦੇ ਵਿੱਚ ਪਲੰਗ ਨਵਾਰੀ ਹੁੰਦੇ ਸੀਗੇ, ਹੁਣ ਬੈੱਡ ਆ ਗਿਆ। ਪਲੰਗ ਲਾਲ ਜੜਾਊ। ਚਲੋ ਅੱਗੇ।
ਮੋਹਣੀ ਮੁਖ ਮਣੀ ਸੋਹੈ ਕਰੇ ਰੰਗ ਪਸਾਉ। ਮਤ ਦੇਖ ਭੂਲਾ ਵਿਸਰੈ ਤੇਰਾ ਚਿਤ ਨਾ ਆਵੈ।
ਵਾਵੇ ਨੂੰ ਬਿਹਾਰੀ ਆ ਕਿ ਸਿਹਾਰੀ ਆ?
ਬਿਹਾਰੀ।
ਬੀਸਰੈ, ਇਹ ਖਿਆਲ ਰੱਖਿਆ ਕਰੋ।
ਮਤ ਦੇਖ ਭੂਲਾ ਵਿਸਰੈ ਤੇਰਾ ਚਿਤ ਨ ਆਵੈ ਨਾਉ।
ਹਾਂਜੀ ਹਾਂ,
ਸਿੱਧ ਹੋਵਾ
ਹੋਵਾਂ, ਸਿੱਧ ਹੋਵਾਂ।
ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ।
ਹੂੰ
ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖੈ ਪਾਉ। ਮਤ ਦੇਖ ਭੂਲਾ ਵਿਸਰੈ ਤੇਰਾ ਚਿਤ ਨ ਆਵੈ ਨਾਉ। ਸੁਲਤਾਨ ਹੋਵਾਂ ਮੇਲ ਲਸਕਰ ਤਖਤ ਰਾਖਾ ਪਾਉ। ਹੁਕਮ ਹਾਲਸ ਕਰੀ ਬੈਠਾ ਨਾਨਕ ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਉ।
ਹੂੰ ਕਿਆ ਕਿਆ ਹੋਇਆ? ਹੁਕਮ, ਹਾਂ। ਹੂੰ
ਮਤ ਦੇਖ ਭੂਲਾ ਵਿਸਰੈ ਤੇਰਾ ਚਿਤ ਨ ਆਵੈ ਨਾਉ।
ਚਲੋ ਬਈ ਕਾਕਾ।
ਸ੍ਰੀ ਰਾਗ ਮਹੱਲਾ ਪਹਿਲਾ। ਕੋਟਿ ਕੋਟੀ ਮੇਰੀ ਆਰਜਾ ਪਵਨ ਪਿਆਣੁ ਅਪਿਆਉ।
ਪਵਨ ਪੀਣ ਅਪਿਆਓ। ਹੂੰ ਚਲੋ।
ਚੰਨ ਸੂਰਜ
ਦੋਏ ਗੁਫਾ ਨਾ ਦੇਖਾਂ।
ਦੇਖਾ
ਚਲੋ ਅੱਗੇ।
ਸੁਪਨੇ ਨਾ ਦੇਖੈ ਸੁਪਨੇ ਸਉਨ ਨਾ ਥਾਉ।
ਥਾਉ। ਹਾਂ
ਵੀ ਤੇਰੀ ਕੀਮਤ ਨਾ ਪਾਵੈ ਉਹ ਕੇਵਡ ਆਖਾ ਨਾਉ। ਸਤਿ ਸਤਿ ਨਿਰੰਕਾਰ ਨਿਜ ਥਾਈ।
ਹੂੰ ਮੈਂ ਕੀ ਕੀ ਕੀ
ਸੱਚ ਨਿਰੰਕਾਰ।
ਸੱਚ ਨਿਰੰਕਾਰ ਨਿਜ ਥਾਉ।
ਸੁਣ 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 ਆਖੈ ਆਖਣ ਜੇ ਭਾਵੈ ਕਰ ਤਮਾਈ।
ਹੂੰ ਤਮਾਓ ਤਮਾਓ ਤਮਾਓ।
ਰਹਾਉ।
ਹਾਂ ਤਮਾਓ।
ਗਾਸਾ ਕਟਿਆ ਵਾਰ ਵਾਰ ਸੀਸਣਾ ਸੀਸਾ ਪਾਈ।
ਇੱਧਰ ਧਿਆਨ ਰੱਖ।
ਅੰਗੀ ਸੇਤੀ ਜਾਲੀ
ਅੱਗੀ ਸੇਤੀ ਅੱਗੀ ਸੇਤੀ ਜਾਲੀਆਂ ਆ, ਬਹੁ ਵਚਨ, ਅੱਗਾਂ ਅੱਗ ਦੇ ਨਾਲ।
ਖਸਮ ਸੇ
ਚਲੋ ਚਲੋ ਅੱਗੇ ਅੱਗੇ ਪੜੋ ਕਾਕਾ, ਅੱਗੇ ਅੱਗੇ ਪੜੋ, ਵੇਖਨੇ ਤੁਸੀਂ ਪੜੋ ਹੁਣ ਇੱਥੋਂ।
ਖਸਮ ਸੇਤੀ ਰਿਲ ਸੇਤੀ ਰਿਲ ਜਾਉ। ਵੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾ ਨਾਉ। ਪੰਖੀ ਹੋਵੈ ਕੈ ਜੇ ਭਵਾ ਅਸਮਾਨ ਭਵਾ ਸੈ ਅਸਮਾਨੀ ਜਾਉ।
ਪਵਾਂ ਪਵਾਂ। ਹਾਂ ਸੈ ਸੈ ਸੈਂਕੜੇ, ਸੈ ਸੈਂਕੜੇ ਤੇ ਅਸਮਾਨੀ ਬਹੁ ਬਚਨ, ਠੀਕ ਆ। ਅਸਮਾਨ ਇੱਕ ਵਚਨ ਆ, ਸੈਂਕੜੇ ਅਸਮਾਨਾਂ ਦੇ ਪੰਖੀ ਮੈਂ, ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਮੈਂ ਪੰਛੀ ਬਣ ਕੇ ਤੇ ਉੱਡਾਂ ਤੇ ਸੈਂਕੜੇ ਅਸਮਾਨਾਂ ਤੇ ਜਾਵਾਂ, ਮਤਲਬ ਇਹ ਗੱਲ ਚੱਲ ਰਹੀ ਆ। ਚਲੋ ਹਾਂ,
ਸੈ ਅਸਮਾਨੀ ਜਾਉ ਜਾਉ ਨਦਰੀ ਕਿਸੈ ਨ ਆਉ।
ਜਾਉ ਹੂੰ ਹਾਂ,
ਨਾ
ਤੁਹਾਨੂੰ ਅਜੇ ਪੂਰਾ ਨੀ ਗਾ ਪੜ੍ਹਾਇਆ ਜਾ ਰਿਹਾ।
ਨਾ
ਇੱਦਾਂ ਅੱਜ ਅਸਲ ਵਿੱਚ ਨਜ਼ਰੀ ਤੇ ਵੀ ਬਿੰਦ ਲੱਗ ਬਿੰਦੀ ਲੱਗਦੀ ਆ ਤੇ ਆਉਂ ਤੇ ਵੀ ਲੱਗਦੀ ਆ। ਚਲੋ ਅੱਗੇ, ਹਾਂ ਅੱਗੇ ਚੱਲ ਵੀ ਕਾਕਾ, ਤੀਜੇ ਤੇ ਤੂੰ ਪੜ੍ਹ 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 ਪੜ੍ਹ, ਛੇਤੀ ਕਰਿਆ ਕਰੋ।
ਕਿਛ ਪੀਆ ਨ ਖਾਉ।
ਹਾਂ ਹਾਂ
ਭੀ ਤੇਰੀ ਕੀਮਤ ਨ ਪਵੈ ਕਉ ਕੇਵਡ ਆਖਾ ਨਾਉ।
ਹਾਂ ਹਾਂ,
ਨਾਨਕ ਪੜ
ਲੱਖ ਮਣਾ।
ਦੂਜੇ ਭਾਉ ਕਹੂ ਤੋਟ ਨ ਆਵਈ ਲੇਖਣ ਪਾਉ ਰਚਨਾਉ।
ਹੂੰ ਹਾਂ,
ਭੀ ਕੀਮਤ ਨ ਪਵੈ ਕਉ ਕੇਵਡ ਆਖਾ ਨਾਉ।
ਤੇਰੀ ਕੀਮਤ ਨਾ ਪਵੈ। ਤੂੰ ਹੀ ਪੜ੍ਹਨਾ ਇੱਧਰੋਂ। ਚੱਲ ਚੱਲ ਚੱਲ, ਬਸ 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 ਬਸ, ਪੜ੍ਹੋ ਧਿਆਨ।
ਸ੍ਰੀ ਰਾਗ ਮਹੱਲਾ ਪਹਿਲਾ। ਲੇਖੇ ਬੋਲਣ ਬੋਲਣਾ ਲੇਖੈ ਖਾਣਾ ਖਾਉ। ਲੇਖੈ ਵਾਟ
ਵਾਟ ਚਲਾਈਆ,
ਵਾਟ ਚਲਾਈਆ।
ਹਾਂ,
ਲੇਖੈ ਆਸਣ ਖਵਾਉ ਵੇਖਾਉ।
ਵੇਖਾਓ। ਹਾਂ,
ਲੇਖੈ ਸਾਹ ਲਵਾਈਅਹਿ ਫੜੇ ਕੀ ਪੁੱਛਣ ਜਾਉ।
ਚੱਲ ਕੁੜੀ ਅੱਗੇ ਚੱਲ। ਬਾਬਾ ਬਾਬਾ ਤੇ ਰੁਕਣਾ ਬਈ।
ਬਾਬਾ ਮਾਇਆ ਰਚਨਾ ਤਉ ਅੰਧੈ ਨਾਮ ਵਿਸਰੈ।
ਵਿਸਾਰਿਆ।
ਵਿਸਾਰਿਆ ਨਾ ਤਿਸ ਏਹ ਨਾ ਓਹ ਰਹਾਉ।
ਹੂੰ ਹੂੰ
ਜੀਵਣ ਮਰਣਾ ਜਾਇ ਕੇ ਇਥੇ ਖਾਜੇ ਕਾਨ। ਜਿਥੈ ਕਹ ਸਮਝਾਈਐ ਤਿਥੈ ਕੋਈ ਨਾ ਚਲਾਉ।
ਚੱਲਿਓ ਨਾਲ।
ਚਲਿਓ ਨਾਲ।
ਚੱਲ ਕੁੜੀ। ਹਾਂ ਅਗਲੇ ਰੋਣ ਵਾਲੇ ਪੜ੍ਹ ਲਓ ਇੱਕ ਹੋਰ ਪੰਕਤੀ।
ਰੋਣ ਵਾਲੇ
ਜੇਤੜੇ
ਜੇਤੜੇ ਸਭ ਬੰਧਿਆ
ਬੰਨੇ ਬੰਨੇ ਪੰਡ ਪਰਾਲ।
ਬੰਨੇ ਪੰਡ ਪਰਾਲ।
ਚਲੋ ਅੱਗੇ ਕੁੜੀਏ। ਸਭ ਕੋ ਆਖੈ।
ਕੋ ਆਖੈ ਬਹੁਤ ਬਹੁਤ ਘਾਟ ਨ ਆਖੈ ਕੋਇ। ਝੂਠ ਕਿਨੈ ਨ ਪਾਇਆ ਕਹਿਣਾ।
ਸ਼ਾਬਾਸ਼, ਸ਼ਰਾਰਤ ਨਾ ਕਰੋ,
ਵੱਡਾ ਸਾਚਾ ਸਾਹਿਬ
ਹੱਥ ਜੋੜ ਕੇ ਬੈਠੋ। ਹਾਂਜੀ
ਕੀਆ ਕੀਤੇ ਲੋਏ।
ਹਾਂ ਹਾਂ, ਅੱਗੇ ਚੱਲ ਕੁੜੀਏ। ਨੀਚਾ ਅੰਦਰ
ਤਾਂ ਅੰਦਰ ਜਾਤ
ਨੀਚੀ ਹੂੰ, ਹੂੰ ਤੇ ਬਿੰਦੀ ਲੱਗਦੀ ਆ ਉਹ ਟਿੱਪੀ, ਨੀਚੀ ਹੂੰ ਅਤ ਨੀਚ। ਵੱਡੇ ਬੰਦੇ, ਵੱਡੇ ਬੱਚੇ ਜਿਹੜੇ ਉਹ ਧਿਆਨ ਰੱਖਣ। ਹਾਂ ਚਲੋ।
ਨੀਚੀ
ਅਤ ਨੀਚ। ਹਾਂ, ਨਾਨਕ ਤਿਨ ਕੈ ਸੰਗ ਵਸ ਸਾਥ,
ਨਾਨਕ ਤਿਨ ਕੈ ਸੰਗ
ਸਾਥ ਵੱਡਿਆਂ
ਸਾਥ ਵੱਡਿਆਂ ਸਿਉ ਕੀ ਪਿਆਰੀ।
ਸਿਉ ਕਿਆ ਰੀਸ। ਚਲੋ
ਤਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ।
ਸ਼ਾਬਾਸ਼।
ਸ੍ਰੀ ਸ੍ਰੀ ਰਾਗ ਮਹੱਲਾ ਪਹਿਲਾ। ਲਬ ਕੁੱਤਾ ਕੂੜ
ਹਾਂ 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 ਕਿਆ ਕਰ ਲੱਭ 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 ਲੱਭ।
ਲਬ ਕੁੱਤਾ ਕੂੜ
ਹਾਂ, ਕੱਤਾ ਨਹੀਂ, ਕੁੱਤੇ ਨੂੰ ਕੀ ਕਹਿੰਦੇ ਹੋ? ਕੁੱਤਾ ਬੋਲਣਾ ਫਿਰ, ਕੁੱਤਾ ਅੱਧਕ ਲੱਗਦਾ ਨਾ। ਹਾਂ ਤੇ ਬੋਲ ਲੱਭ ਕੁੱਤਾ।
ਲਬ ਕੁੱਤਾ ਕੂੜ ਚੂਹੜਾ ਠਗ
ਹਾਂ, ਹੂੰ, ਠੱਗ
ਠੱਗ ਖਾਧਾ ਮੁਰਦਾਰ ਪਰ ਨਿੰਦਾ ਪਰਮਲ ਮੁਖ ਮੁਖ ਸੁਧੀ ਅਗਨ ਅਗਨ ਕ੍ਰੋਧ ਚੰਡਾਲ।
ਮੁਰਦਾਰ ਮੁਖ ਸੁੱਧੀ। ਚੱਲ ਰਸ, ਚੱਲ ਕੁੜੀਏ ਅੱਗੇ ਸ਼ੁਰੂ ਕਰ। ਰਸ ਕਸ।
ਆਪ ਸਲਾਹਣਾ ਏ ਕਰਮ ਮੇਰੇ ਕਰਤਾਰ। ਬਾਬਾ ਬੋਲੀਐ ਪਤ ਹੋਏ। ਊਤਮ ਸੇ ਦਰ ਊਤਮ ਕਹੀਐ। ਨੀਚ ਕਰਮ ਮਹਿ ਰੋਏ।
ਚੱਲ ਕੁੜੀਏ ਰਹਾ ਤੂੰ ਅੱਗੇ।
ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ।
ਨਹੀਂ ਨਾ, ਇਹ ਇਹ ਵਿਸਰਾਮ ਲਾਉਣਾ। ਰਸ ਸੋਇਨਾ ਰਸ ਰੂਪਾ ਕਾਮਣ,
ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ। ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ।
ਐ ਮਿੱਠਾ ਨਿਗਾ।
ਰਸ ਮੀਠਾ ਰਸ ਮਾਸ।
ਹਾਂ
ਏਤੇ ਰਸ ਸਰੀਰ ਕੇ ਕੈ ਕਟ ਨਾਮ ਨਿਵਾਸ। ਜਿਤ ਬੋਲੀਐ ਪਤ ਪਾਈਐ ਸੋ ਬੋਲਿਆ ਪਰਵਾਣ। ਫਿੱਕਾ ਬੋਲ ਵਿਗੂਚਣਾ ਫਿੱਕਾ ਬੋਲ ਵਿਗੂਚਣਾ ਸੁਣ ਮੂਰਖ ਅਨ ਅਜਾਣ। ਜੋ ਤਿਸ ਭਾਵਹਿ ਸੇ ਭਲੇ ਹੋਰ ਕੇ ਕਹਿਣ ਵਖਾਣ।
ਚੱਲ ਕੁੜੀਏ ਅੱਗੇ।
ਤਿਨ ਮਤ ਤਿਨ ਪਤ
ਏਦਾਂ ਧਿਆਨ ਨਾਲ, ਤਿੰਨ ਮੱਤ ਤਿੰਨ ਪੱਤ,
ਤਿਨ ਮਤ ਤਿਨ ਪਤ ਤਿਨ ਤਨ ਮਲ ਪਲੈ ਜਿਨ ਪੱਲੇ ਜਿਨ ਹਿਰਦੈ ਰਹਿਆ ਸਮਾਏ।
ਪੱਲਾ ਨਹੀਂ ਆ ਪੱਲਾ। ਹਾਂ ਹਾਂ,
ਸੇ ਭਲੇ ਹੋਰ ਕੇ ਕਹਿਣ ਵਖਾਣ।
ਕਿਆ ਕਰ ਰਹੀ ਆ? ਤਿੰਨ ਕਾ ਕਿਆ ਸਾਲਾਹਣਾ।
ਤਿਨ ਕਾ ਕਿਆ ਸਲਾਹਣਾ ਅਵਰ ਸੁਆਲਿਓ ਕਾਏ।
ਹੂੰ, ਹਾਂ,
ਨਾਨਕ ਨਦਰੀ ਬਾਹਰੇ ਰਚਹਿ ਰਚਹਿ ਦਾਨ ਨਾ ਨਾਏ।
ਰਾਚੇ ਨਾ ਨਾ। ਚਲੋ ਅੱਗੇ ਕਾਕੇ ਬੋਲਿਓ, ਚਲੋ ਸ਼ੁਰੂ ਕਰੋ।
ਸ੍ਰੀ ਰਾਗ ਮਹਲਾ ਪਹਿਲਾ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ।
ਨਹੀਂ, ਵਿਸਰਾਮ ਲਾਇਆ ਕਰੋ। ਅਮਲ ਕਲੋਲਾ ਗੂੜ ਕੂੜ ਕਾ
ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ। ਮਸੀ ਮਰਨ ਵਿਸਾਰਿਆ ਉਸੀ ਕੀਤੀ ਜਿਨ ਚਾਰ। ਸੱਚ ਮਿਲਿਆ ਤਿਨ ਸੋਫੀਆ ਸੋਫੀਆਂ ਰਾਖਣ ਕਉ ਦਰਬਾਰ।
ਸੋਫੀਆਂ। ਹਾਂ, ਨਾਨਕ ਅੱਗੇ ਬਈ ਅੱਗੇ ਚਲੋ।
ਨਾਨਕ।
ਨਾਨਕ,
ਨਾਨਕ ਸਾਚੈ ਨਾਨਕ ਸਾਚੈ ਕੋ ਸੱਚ ਜਾਣ, ਜਿਤੁ ਸੇਵੀਐ ਸੁਖ ਪਾਈਐ ਤੇਰੀ
ਨਾਨਕ ਤੇ ਰੁਕਣਾ। ਨਾਨਕ ਦਰਗਹਿ।
ਦਰਗਹਿ ਚਲੈ ਮਾਨਿ।
ਚਲੋ ਅੱਗੇ ਬਈ,
ਰਹਾਉ।
ਸੱਚ ਸਰਾ ਬੁੜ ਬਾਹਰਾ, ਜਿਸ ਵਿੱਚ ਸੱਚਾ ਨਾਉ।
ਹੱਥ ਜੋੜੋ ਬਈ। ਚਲੋ ਤੁਸੀਂ ਬਾਕੀ ਬੱਚੇ, ਹਾਂ, ਧਿਆਨ ਰੱਖੋ ਉੱਧਰ। ਚਲੋ ਚਲੋ, ਪੜ੍ਹੋ ਪੜ੍ਹੋ।
ਸੁਣਹਿ ਵਖਾਣਹਿ ਜੇਤੜੇ, ਹਉ ਤਿਨ ਬਲਿਹਾਰੈ ਜਾਉ।
ਹਾਂ,
ਤਾ ਮਨ ਖੀਵਾ ਜਾਣੀਐ, ਜਾ ਮਹਿ
ਸਾਰਾ ਸ਼ਬਦ ਸਮਾਪਤ ਕਰ ਦਿਓ। ਪੜ੍ਹ ਦਿਓ, ਪੜ੍ਹੋ ਪੜ੍ਹੋ, ਪੜ੍ਹੀ ਜਾਓ।
ਜਾ ਮਹਿਲੀ ਪਾਏ ਥਾਉ। ਨਾਉ ਨੀਰ ਚੰਗਿਆਈਆਂ, ਸਤ ਪਰਮਲ ਤਨ ਵਾਸ। ਤਾਂ ਸੁਖ ਹੋਵੈ ਉਜਲਾ, ਲਖ ਦਾਤੀ ਇਕ ਦਾਤ।
ਹਾਂ, ਇੱਥੇ ਦ- ਦਾਤੀ ਜਿਹੜਾ ਵਾ ਲਫ਼ਜ਼ ਵਾ, ਦਾਤਾਂ ਬਹੁ ਵਚਨ ਵਾ। ਜੇ ਇਹਨੂੰ ਨਾ ਨਾਮ ਲਾਈਏ ਬਿੰਦੀ ਤੇ ਇਹਦਾ ਅਰਥ ਬਣਦਾ ਦਾਤੀ ਪੱਠੇ ਵੱਢਣ ਵਾਲੀ, ਤੇ ਦਾਤੀ ਦੇ ਨਾਲ ਫਿਰ ਦਾਤਾਂ। ਚਲੋ ਦਾਤੀ ਪੜ੍ਹਨਾ।
ਲਖ ਦਾਤੀ ਇਕ ਦਾਤ।
ਹੂੰ।
ਦੂਖ ਤਿਸੈ ਪਹਿ ਆਖੀਐ ਹੈ, ਸੂਖ ਜਿਸੈ ਹੀ ਪਾਸ। ਸੋ ਕਿਉ ਮਨਹੁ ਵਿਸਾਰੀਐ, ਜਾ ਕੇ ਜੀਅ ਪ੍ਰਾਣ। ਤਿਸ ਵਿਣ ਸਭ ਅਪਵਿੱਤਰ ਹੈ, ਜੇਤਾ ਪਹਿਨਣ ਖਾਣ। ਹੋਰ ਗੱਲਾਂ ਸਭ ਕੂੜੀਆਂ, ਤੁਧ ਭਾਵੈ ਪਰਵਾਣ।
ਤੇ ਹੁਣ ਅ, ਅ, ਅੱਜ ਜਿਹੜਾ ਨਾ ਪੋਥੀਆਂ ਤੋਂ ਸੰਥਿਆ ਸ਼ੁਰੂ ਕੀਤੀ ਆ, ਨਿਤਨੇਮ ਦੀ ਬਾਣੀ ਦੇ ਅ, ਸੰਥਿਆ ਹੋ ਚੁੱਕੀ ਆ, ਤੇ ਅੱਗੇ ਵਾਸਤੇ ਹੋਰ ਨਾ ਤੁਸੀਂ ਧਿਆਨ ਨਾਲ ਪੜ੍ਹਿਆ ਕਰੋ, ਕਿਉਂਕਿ ਇਹਦੇ ਵਿੱਚ ਅਸੀਂ ਤੁਹਾਨੂੰ ਅਜੇ ਪੂਰਾ ਨਹੀਂ ਅ, ਦੱਸ ਰਹੇ, ਬੋਝ ਨਹੀਂ ਪਾ ਰਹੇ। ਤੇ ਹੌਲੀ ਹੌਲੀ ਜਦੋਂ ਅਸੀਂ ਥੋੜ੍ਹਾ ਥੋੜ੍ਹਾ ਸਮਝਾਵਾਂਗੇ ਤੇ ਜਿਹੜੀ ਚੀਜ਼ ਇੱਕ ਵਾਰ ਆਉਣੀ ਉਹ ਬਾਰ-ਬਾਰ ਆਉਣੀ ਆ। ਥੋੜ੍ਹਾ ਧਿਆਨ ਰੱਖੋਗੇ ਤੇ ਫਿਰ ਸੌਖੇ ਰਹੋਗੇ, ਬਹੁਤਾ ਫਿਰ ਜ਼ੋਰ ਨਹੀਂ ਲਾਉਣਾ ਪਊਗਾ। ਤੇ ਬਹੁਤ ਧੰਨਵਾਦ ਬੱਚਿਆਂ ਦਾ ਜਿਹੜਾ ਅੱਜ ਬਹੁਤ ਵਧੀਆ ਤੁਸੀਂ ਪੜ੍ਹਿਆ। ਇਸੇ ਤਰ੍ਹਾਂ ਵੱਧ ਤੋਂ ਵੱਧ ਬੱਚੇ ਲਿਆਇਆ ਕਰੋ ਤੇ ਗੁਰਬਾਣੀ ਦੇ ਨਾਲ ਜੁੜੋ ਤੇ ਅ, ਸਰਬੱਤ ਦਾ ਭਲਾ ਤੁਸੀਂ ਕਰ ਸਕਦੇ ਹੋ। ਠੀਕ ਆ, ਸ- ਫਤਿਹ ਬੁਲਾਓ ਸਾਰੇ ਗੱਜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।